ਨਵਾਂ ਸੱਪ ਨਿਕਲ ਆਇਆ ਦੋਸਤੋ, ਇੱਧਰ ਦੇਖੋ। ਸਕੂਟੀ ਦਾ ਟਾਇਰ ਨਹੀਂ ਘੁੰਮ ਰਿਹਾ ਦੋਸਤੋ ਬਿਲਕੁਲ ਵੀ। ਪਵਨ, ਅੱਜ ਲੇਟ ਕਿਵੇਂ ਹੋ ਗਈ?
ਓਹੋ, ਤੁਸੀਂ ਲੇਟ ਦੀ ਗੱਲ ਕਰਦੇ ਹੋ, ਮੈਂ ਪਹੁੰਚ ਗਈ ਆ, ਇੰਨਾ ਸ਼ੁਕਰ ਕਰ ਲੋ।
ਆਹ ਕੀ ਟਾਇਰ ਜੇ ਲਾਈ ਬੈਠੀ ਥੱਲੇ?
ਉਹ ਮੇਰਾ ਤਾਂ ਬੁਰਾ ਹਾਲ ਚਲੋ ਹੋ ਚੱਲਿਆ ਸੀ ਤੇ ਅੱਜ ਮੈਂ ਘਰੇ ਨਹੀਂ ਪਹੁੰਚਣੀ ਸੀਗੀ ਜੇ ਮੇਰੀ ਭੈਣ ਆ ਮੈਨੂੰ ਆਸਟ੍ਰੇਲੀਆ ਵਾਲੀ ਚੀਜ਼ ਨਾ ਨਾ ਭੇਜਦੀ।
ਅੱਛਾ, ਆਹ ਕੀ ਚੀਜ਼ ਹੈ ਯਾਰ, ਮੈਨੂੰ ਆਹ ਨਹੀਂ ਸਮਝ ਆ ਰਹੀ।
ਇਸੇ ਨੇ ਤਾਂ ਬਚਾ ਲਿਆ ਅੱਜ ਤੇ ਘਰੇ ਮੈਂ ਟਾਈਮ ਨਾਲ ਪਹੁੰਚ ਗਈ ਆ, ਤੇ ਨਹੀਂ ਤਾਂ ਮੈਨੂੰ ਤਾਂ ਪੈ ਜਾਣੀਆਂ ਸੀ ਸ਼ਾਮਾਂ ਤੇ ਮੈਨੂੰ ਔਖਾ ਹੋ ਜਾਣਾ ਸੀ ਘਰੇ ਵੜਨਾ।
ਇਹ ਕੋਈ ਨਵਾਂ ਇੰਜਨ ਉਂਜਨ ਖਰੀਦੇ, ਚਲਾ ਕੇ ਵਿਖਾਈ ਕਿਵੇਂ ਚੱਲਦੀ, ਮੈਨੂੰ ਸਮਝ ਨਹੀਂ ਆ ਰਹੀ।
ਆ ਤੁਹਾਨੂੰ ਦਿਖਾ ਦਿੰਨੀ ਆ,
ਕੀ ਹੋ ਕੀ ਗਿਆ ਸੀ, ਮਾੜਾ ਦੱਸੀ ਮੈਨੂੰ।
ਦੱਸਦੀ ਆ ਤੁਹਾਨੂੰ, ਮੈਂ ਚਲਾ ਕੇ ਵਿਖਾਉਣੀ ਆ ਤੇ ਕਿਵੇਂ ਮੈਂ ਪਹੁੰਚੀ ਆ।
ਚਲਾ ਕੇ ਦਿਖਾਈ, ਚਲਾ ਕੇ ਦਿਖਾਈ। ਸਕੂਟਰੀ ਦਾ ਟਾਇਰ ਜਮਾਂ ਨਹੀਂ ਘੁੰਮ ਰਿਹਾ ਦੋਸਤੋ, ਸਕੂਟਰੀ ਦਾ ਟਾਇਰ ਜਮਾਂ ਨਹੀਂ ਘੁੰਮ ਰਿਹਾ ਦੋਸਤੋ, ਦੇਖੋ। ਦੋਸਤੋ, ਆ ਮਤਲਬ ਕਿ ਗੈਜਟਸ ਆ ਜਿਹੜਾ ਕਿ ਪਵਨ ਦੀ ਭੈਣ ਨੇ ਆਸਟ੍ਰੇਲੀਆ ਤੋਂ ਭੇਜਿਆ ਸੀਗਾ, ਤੇ ਜਦੋਂ ਇਹ ਅਸੀਂ ਸਕੂਟੀ 'ਚ ਰੱਖਿਆ ਸੀਗਾ ਸਾਨੂੰ ਐਂ ਲੱਗਿਆ ਵੀ ਬਿਲਕੁਲ ਯੂਜ਼ਲੈਸ ਆ, ਵੀ ਕੋਈ ਯੂਜ਼ ਨਹੀਂਗਾ। ਤੇ ਅੱਜ ਪਵਨ ਗਈ ਸੀ ਅਬੋਹਰ ਤੇ ਮੈਨੂੰ ਕਾਫੀ ਟਾਈਮ ਤੋਂ ਹੋ ਗਿਆ ਸੀ ਵੇਟ ਕਰਦੇ ਨੂੰ, ਤੇ ਪਰ ਆਹ ਜਿਹੜੀ ਚੀਜ਼ ਤੇ ਇਹਦੀ ਸਕੂਟੀ ਹੋ ਗਈ ਸੀ ਪੈਂਚਰ, ਤੇ ਆਹ ਜਿਹੜਾ ਗੈਜਟ ਸੀਗਾ ਇਹ ਇਹਦੀ ਸਕੂਟੀ ਦੇ ਵਿੱਚ ਸੀਗਾ ਦੋਸਤੋ। ਤੇ ਇਹ ਮਤਲਬ ਕਿ ਆਸਟ੍ਰੇਲੀਅਨ ਰੁਪੀਸ ਦੇ ਹਿਸਾਬ ਨਾਲ ਇਹ ਮਤਲਬ ਕਿ 20-25 ਡਾਲਰ ਦਾ ਹੀ ਹੈ, ਬਾਹਲਾ ਮਹਿੰਗਾ ਨਹੀਂ, ਮਤਲਬ ਕਿ ਇੰਡੀਆ ਦੇ ਹਿਸਾਬ ਨਾਲ ਕੋਈ 1000-1500 ਦਾ। ਤੇ ਉਦੋਂ ਐਂ ਲੱਗਦਾ ਸੀਗਾ ਵੀ ਇਹ ਐਵੇਂ ਹੀ ਆ। ਤੇ ਦੋਸਤੋ, ਇਹਨੂੰ ਤੁਸੀਂ ਜੇ ਤੁਹਾਡਾ ਟਾਇਰ ਪੈਂਚਰ ਹੋ ਜੇ ਸਕੂਟੀ ਦਾ, ਇਹ ਕਾਰ ਤੇ ਵੀ ਲੱਗ ਜਾਂਦਾ, ਸਕੂਟੀ ਤੇ ਵੀ ਲੱਗ ਜਾਂਦਾ, ਜਾਂ ਛੋਟੇ ਵਹੀਕਲ, ਇਸ ਤੋਂ ਵੱਡੇ ਵੀ ਇਹਦੇ ਨਾਲ ਦੇ ਗੈਜਟਸ ਆਉਂਦੇ ਆ। ਇਹਨਾਂ ਦੀ ਪਾਵਰ ਇੰਨੇ ਮਜ਼ਬੂਤ ਟਾਇਰ ਆ ਇਹ ਬੈਰਿੰਗ ਵਾਲੇ ਵੀ ਤੁਹਾਡੇ ਟੁੱਟ ਨਹੀਂ ਸਕਦੇ। ਤੁਸੀਂ 100-200 ਕਿਲੋਮੀਟਰ ਤੱਕ ਵੀ ਇਹਦੇ ਨਾਲ ਜਾ ਸਕਦੇ ਹੋ। ਵੀ ਇਹਨਾਂ ਦਾ ਜਿਹੜਾ ਆਪਾਂ ਅਨਬਾਕਸਿੰਗ ਕੀਤੀ ਸੀ, ਬਾਕਸ ਦੇ ਉੱਤੇ ਲਿਖਿਆ ਹੋਇਆ ਸੀਗਾ ਵੀ ਤੁਸੀਂ 100 ਕਿਲੋਮੀਟਰ ਤੱਕ ਆਰਾਮ ਨਾਲ ਇਹਦੇ ਨਾਲ ਡਰਾਈਵ ਕਰ ਸਕਦੇ ਹੋ।
ਬਾਕੀ ਮਤਲਬ ਕਿ ਆਪਾਂ ਚਲੋ ਪੈਂਚਰ ਤਾਂ ਰਾਹ ਚੋਂ ਲਵਾ ਹੀ ਲੈਣਾ ਹੁੰਦਾ ਵੀ ਆਪਣਾ ਚਲੋ ਟਾਈਮ ਸਰ ਜਾਂਦਾ।
ਲਵਾਈ ਲੈਣਾ, ਪਰ ਇਹ ਫਸਟ ਇੱਕ ਹਿਸਾਬ ਦੀ ਫਸਟ ਐਡ ਆ। ਜਿਵੇਂ ਮਰੀਜ਼ ਨੂੰ ਆਪਾਂ ਕਹਿੰਦੇ ਆ ਵੀ ਕੋਈ ਬੁਖਾਰ ਹੋ ਗਿਆ ਜਾਂ ਉਹਨੂੰ ਕੁਛ ਹੋ ਗਿਆ ਤਾਂ ਉਹਨੂੰ ਆਪਾਂ ਘਰੋਂ ਕਰੋਸਿਨ ਦੀ ਗੋਲੀ ਦੇ ਦਿੰਦੇ ਆ। ਤੇ ਉਹ ਜੇ ਗੱਡੀ ਤੁਹਾਡੀ ਪੈਂਚਰ ਹੋ ਗਿਆ ਜਾਂ ਟਾਇਰ ਕੋਈ ਵੀ ਕੱਟ ਲੱਗ ਗਿਆ ਤਾਂ ਆਹ ਤੁਹਾਡੀ ਫਸਟ ਐਡ ਆ।
ਹਾਂਜੀ,
ਸਕੂਟੀ ਜਾਂ ਮੋਟਰਸਾਈਕਲ ਤੇ ਤੁਸੀਂ ਲਾਉਣ ਲੱਗੇ ਦੋਸਤੋ, ਇਹਨੂੰ ਐਵੇਂ ਰੱਖਣਾ ਤੇ ਜਿਹੜਾ ਟਾਇਰ ਤੁਹਾਡਾ ਉਹ ਚੱਕ ਕੇ ਇਹਦੇ ਵਿੱਚ ਰੱਖਣਾ, ਤੁਸੀਂ ਰੱਖ ਲੈਣਾ। ਮੈਂ ਤੁਹਾਨੂੰ ਰੱਖ ਕੇ ਦਿਖਾਉਣਾ ਦੋਸਤੋ।
ਲਓ ਜੀ, ਇਸ ਤਰ੍ਹਾਂ ਮਤਲਬ ਕਿ
ਦੋਸਤੋ, ਇਸ ਤਰ੍ਹਾਂ ਤੇਰੇ ਨਾਲ ਚੱਕ ਕੇ ਤੂੰ ਦੀਦੀ ਨੇ ਰਖਾਤਾ ਸੀ।
ਹਾਂਜੀ,
ਤੇ ਦੋਸਤੋ,
ਕੋਈ ਨਾ ਕੋਈ ਤਾਂ ਰਾਹ 'ਚ ਮਿਲ ਹੀ ਜਾਂਦਾ।
ਇਹਦੇ ਨਾਲ ਸਟ੍ਰਿਪ ਆਉਂਦੀਆਂ, ਉਹ ਟੁੱਟ ਗਈਆਂ ਤੇ ਹੁਣ ਆਪਾਂ ਤਾਰ ਬੰਨਣ ਲੱਗੇ ਆ ਤੇ ਤੁਹਾਨੂੰ ਚਲਾ ਕੇ ਦਿਖਾਉਣੇ ਆ।
ਹਾਂਜੀ,
ਹੁਣ ਘਰ ਤੱਕ ਆਪਾਂ ਇਹਨੂੰ ਐਸੇ ਤਰ੍ਹਾਂ ਲੈ ਕੇ ਜਾਵਾਂਗੇ ਤੇ ਤੁਸੀਂ ਵੀਡੀਓ ਨਾਲ ਬਣੇ ਰਹੋ।
ਤੇ ਇਸ ਕਰਕੇ ਜੇ ਤੁਸੀਂ ਆ ਟਾਇਰ ਜੇ ਨਾਲ ਰੱਖੋਗੇ ਤਾਂ ਤਾਰ ਤੇ ਇੱਕ ਛੋਟਾ ਜਿਹਾ ਪਲਾਸ ਵੀ ਨਾਲ ਜ਼ਰੂਰ ਰੱਖ ਲਿਓ, ਕਿਉਂਕਿ ਇੰਨਾ ਕੁ ਸਮਾਨ ਤਾਂ ਆਪਣੇ ਜਿਹੜੇ ਕਿ ਮੋਟਰਸਾਈਕਲ ਤੇ ਸਕੂਟਰੀ ਦੇ ਵਿੱਚ ਵਧੀਆ ਮਤਲਬ ਕਿ ਆ ਹੀ ਜਾਂਦਾ।
ਸਹੀ ਆ। ਤੇ ਦੋਸਤੋ, ਇਸ ਤਰ੍ਹਾਂ ਤੁਸੀਂ ਮਤਲਬ ਕਿ ਇਹਨੂੰ ਲਾ ਲੈਣਾ ਤੇ ਇੱਕ ਦੋ ਥਾਂ ਤੇ ਤੁਸੀਂ ਤਾਰਾਂ ਇਹਦੀਆਂ ਪਿੰਚ ਕਰ ਦੇਣੀ।
ਇਹ ਆ ਗਿਆ ਦੁੱਧ
ਵੈਸੇ ਸਟ੍ਰਿਪ ਬਹੁਤ ਆਉਂਦੀਆਂ ਇਹਦੇ ਨਾਲ, ਪਰ ਹੁਣ ਟੁੱਟ ਗਈਆਂ ਸਾਡੇ ਤੋਂ, ਲਾਉਣ ਲੱਗਿਆ। ਤੇ ਬਸ ਜਦੋਂ ਤੁਸੀਂ ਚਲਾਉਣਾ ਦੋਸਤੋ, ਇਹਦੀ ਦੋਸਤੋ ਅਗਲੀ ਬ੍ਰੇਕ ਮਾਰ ਕੇ, ਜਿਵੇਂ ਜੇ ਤੁਹਾਡਾ ਅਗਲਾ ਟਾਇਰ ਪੈਂਚਰ ਹੋਇਆ ਤਾਂ ਅਗਲੀ ਬ੍ਰੇਕ ਨੱਪ ਕੇ ਰੱਖਣੀ ਹੈ ਤੁਸੀਂ। ਜਿਹੜੀ ਆਹ ਬ੍ਰੇਕ ਹੈ ਇਹਦੀ,
ਵੀ ਜਦੋਂ ਚਲਾਉਣੀ ਹੈ ਬ੍ਰੇਕ ਨੱਪੀ ਹੋਵੇ,
ਇਹ ਨੱਪ ਕੇ ਰੱਖਣੀ ਵੀ ਟਾਇਰ ਜਿਹੜਾ ਗਾਂਹ ਨੂੰ ਖਿਸਕਣ ਦੀ ਕੋਸ਼ਿਸ਼ ਨਾ ਕਰੇ।
ਘੁੰਮੇ ਨਾ। ਹਾਂ,
ਲਓ ਵੀ ਦੋਸਤੋ, ਆਹ ਲੱਗ ਗਿਆ ਟਾਇਰ।
ਹਾਂਜੀ।
ਇੱਧਰ ਦੇਖੋ, ਪੈਂਚਰ ਟਾਇਰ ਨੂੰ ਮਤਲਬ ਕਿ ਹੁਣ ਥੋੜੀ ਟਿਊਬ ਫਟਣ ਦਾ ਜਾਂ ਕੋਈ ਹੋਰ ਮਤਲਬ ਕਿ ਨੁਕਸਾਨ ਹੋਣ ਦਾ ਕੋਈ ਡਰ ਨਹੀਂਗਾ।
ਹਾਂ।
ਸੋ ਦੋਸਤੋ, ਅਸੀਂ ਚੱਲੇ ਆਂ ਘਰੇ, ਤੇ ਜੇ ਵੀਡੀਓ ਵਧੀਆ ਲੱਗੀ ਹੋ ਤੇ ਜਰੂਰ ਸ਼ੇਅਰ ਕਰਿਓ ਤੇ ਕਿਸੇ ਭੈਣ ਭਰਾ ਦੇ ਚੀਜ਼ ਕੰਮ ਆ ਸਕੇ।
ਸ਼ੇਅਰ ਜ਼ਰੂਰ ਕਰ ਦਿਓ ਹਾਂਜੀ।
ਖਾਸ।